ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਸਾਰੇ ਜਣੇ ਠੀਕ ਠਾਕ ਹੋਵੋਗੇ, ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਬਾਕੀ ਭੈਣਾਂ ਨੂੰ ਮੇਰੀ ਬੇਨਤੀ ਹੈ ਜੀ, ਜੋ ਮੇਰੀਆਂ ਭੈਣਾਂ ਨਵੀਆਂ ਜੁੜਦੀਆਂ ਨੇ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਲਾਈਕ, ਸ਼ੇਅਰ ਤੇ ਸੋਹਣਾ ਜਿਹਾ ਕਮੈਂਟ ਵੀ ਕਰ ਦਿਆ ਕਰੋ। ਤੇ ਆਪਾਂ ਜੋ ਤੁਸੀਂ ਕਮੈਂਟ ਦੇ ਵਿੱਚ ਜੇ ਤੁਹਾਨੂੰ ਕੋਈ ਡਾਊਟ ਆ, ਉਹ ਵੀ ਤੁਸੀਂ ਕਲੀਅਰ ਕਰ ਸਕਦੇ ਹੋ। ਤੇ ਅੱਜ ਫੇਰ ਆਪਾਂ ਤੁਹਾਨੂੰ ਇੱਕ ਹੋਰ ਸੌਖਾ ਜਿਹਾ, ਬਿਲਕੁਲ ਕਿਸੇ ਵੀ ਕੋਟੀ, ਸਵੈਟਰ ਕਾਸੇ ਦੇ ਵਿੱਚ ਵੀ ਪਾ ਸਕਦੇ ਹੋ, ਬਹੁਤ ਸੋਹਣਾ ਲੱਗਦਾ, ਸੌਖਾ ਜਿਹਾ ਡਿਜ਼ਾਈਨ ਹੈ। ਦੇਖੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਆਪਾਂ। ਪਹਿਲਾਂ ਆਪਾਂ ਇਸ ਤਰ੍ਹਾਂ ਇਹ ਸਿੱਧੀ ਸਿਲਾਈ ਕੱਢ ਲਈ ਜੀ। ਦੇਖੋ, ਮੈਂ ਤੁਹਾਨੂੰ ਨੇੜੇ ਤੋਂ ਦਿਖਾਉਣ ਦੀ ਕੋਸ਼ਿਸ਼ ਕਰਦੀ ਹਾਂ, ਬਾਕੀ ਤੁਸੀਂ ਮੈਨੂੰ ਕਮੈਂਟ ਵਿੱਚ ਦੱਸਿਓ ਵੀ ਜੀ ਜਿੱਥੇ ਕਿਤੇ ਮੇਰੀ ਗਲਤੀ ਹੈ। ਤੇ ਜਿਵੇਂ ਆਪਣਾ ਪਰਿਵਾਰ ਸਪੋਰਟ ਕਰਦਾ, ਤੁਸੀਂ ਵੀ ਮੇਰਾ ਪਰਿਵਾਰ ਹੋ ਜੀ, ਮੈਨੂੰ ਵੀਡੀਓ ਨੂੰ ਸਪੋਰਟ ਕਰਿਆ ਕਰੋ ਵੱਧ ਤੋਂ ਵੱਧ, ਲਾਈਕ ਸ਼ੇਅਰ ਵੀ ਕਰਿਆ ਕਰੋ। ਦੇਖੋ ਜੀ, ਇਸ ਤਰ੍ਹਾਂ ਆਪਾਂ ਸਿੱਧੀ ਸਿਲਾਈ ਕੱਢ ਲਈ। ਇਹ ਆਪਾਂ ਹੁਣ ਉਲਟੀ ਸਿਲਾਈ ਕੱਢ ਲਈ, ਇਸ ਤਰ੍ਹਾਂ ਇਹ ਉਲਟੀ ਕੱਢ ਲਈ। ਇਹ ਆਪਣੀ ਹੋ ਗਈ ਉਲਟੀ ਸਿਲਾਈ ਜੀ। ਅਗਲੀ ਸਿਲਾਈ ਆਪਣੀ ਡਿਜ਼ਾਈਨ ਵਾਲੀ ਹੋਵੇਗੀ। ਇੱਕ ਸਿਲਾਈ ਦੇ ਵਿੱਚ ਬਣਨ ਵਾਲਾ ਇੱਕ ਕੁੰਡੇ ਦਾ ਹੀ ਡਿਜ਼ਾਈਨ ਹੈ ਇਹ, ਬਹੁਤ ਹੀ ਸੌਖਾ ਜਿਹਾ। ਪਹਿਲਾ ਕੁੰਡਾ ਤੁਸੀਂ ਬੁਣ ਵੀ ਸਕਦੇ ਹੋ, ਕਈ ਭੈਣਾਂ ਸਕਿੱਪ ਕਰਦੀਆਂ ਨੇ, ਇਸ ਤਰ੍ਹਾਂ ਹੀ ਲਾਹ ਲੈਂਦੀਆਂ, ਲਾਹ ਵੀ ਸਕਦੇ ਹੋ, ਬੁਣ ਵੀ ਸਕਦੇ ਹੋ। ਆਹ ਬੁਣ ਲਿਆ ਜੀ, ਆਹ ਬੁਣ ਲਿਆ ਆਪਾਂ, ਠੀਕ ਹੈ ਜੀ। ਹੁਣ ਆਪਾਂ ਇਹ ਕੀ ਕਰਨਾ ਹੈ ਜੀ, ਇਹਨੂੰ ਅੱਗੇ ਲਿਆਉਣਾ ਹੈ, ਜਿਹੜਾ ਆਪਣਾ ਇਹ ਕੁੰਡਾ ਹੈ, ਠੀਕ ਹੈ ਜੀ। ਇਹਨੂੰ ਪਿੱਛੇ ਕਰਨਾ ਦੂਜੇ ਨੂੰ, ਇਹਨੂੰ ਇਸ ਤਰ੍ਹਾਂ ਅੱਗੇ ਤੇ ਇਹਨੂੰ ਇਸ ਤਰ੍ਹਾਂ ਪਿੱਛੇ ਜੀ, ਇਸ ਤਰ੍ਹਾਂ ਕਰਕੇ ਇਹ ਕੁੰਡੇ ਨੂੰ ਆਪਾਂ ਬੁਣ ਲੈਣਾ। ਫਿਰ ਇਸ ਤਰ੍ਹਾਂ ਫਿਰ ਆਪਾਂ ਅਗਲਾ ਕੁੰਡਾ ਬੁਣ ਲੈਣਾ ਜੀ, ਇਸ ਤਰ੍ਹਾਂ ਦੇਖੋ ਬੁਣ ਕੇ ਫਿਰ ਇਹਨੂੰ ਅੱਗੇ ਕਰਨਾ, ਇਹ ਪਿਛਲੇ ਨੂੰ ਅੱਗੇ ਤੇ ਅਗਲੇ ਨੂੰ ਪਿੱਛੇ ਕਰਕੇ ਜਿਹੜਾ ਆਪਾਂ ਪਿੱਛੋਂ ਅੱਗੇ ਕੀਤਾ ਉਹਨੂੰ ਆਪਾਂ ਦੁਬਾਰੇ ਫੇਰ ਬੁਣ ਲੈਣਾ।
ਦੇਖੋ ਜੀ, ਫੇਰ ਇੱਕ ਅਗਲੇ ਕੁੰਡੇ ਨੂੰ ਬੁਣ ਲੈਣਾ ਇਸ ਤਰ੍ਹਾਂ। ਫੇਰ ਉਵੇਂ ਜਿਵੇਂ ਇਹਨੂੰ ਪਿੱਛੇ ਕਰ ਲਓ ਅਗਲੇ ਨੂੰ ਤੇ ਪਿਛਲੇ ਨੂੰ ਅੱਗੇ ਕਰ ਲਓ ਜੀ। ਤੇ ਜਿਹੜਾ ਪਿੱਛੋਂ ਅੱਗੇ ਕੀਤਾ ਉਹਨੂੰ ਆਪਾਂ ਫੇਰ ਦੁਬਾਰਾ ਤੋਂ ਬੁਣ ਲੈਣਾ ਜੀ। ਫੇਰ ਇਸ ਤਰ੍ਹਾਂ ਇੱਕ ਕੁੰਡਾ ਅੱਗੇ ਬੁਣ ਲਿਆ, ਫੇਰ ਇਹਨੂੰ ਦੇਖੋ ਜੀ, ਇਹਨੂੰ ਪਿੱਛੇ ਤੇ ਪਿਛਲੇ ਨੂੰ ਇਸ ਤਰ੍ਹਾਂ ਅੱਗੇ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਬੁਣ ਲੈਣਾ ਜੀ। ਫੇਰ ਅਗਲਾ ਕੁੰਡਾ ਬੁਣ ਲੈਣਾ। ਸਾਰੀ ਸਿਲਾਈ ਆਪਾਂ ਇਸੇ ਤਰ੍ਹਾਂ ਹੀ ਕੱਢ ਲੈਣੀ ਹੈ ਜੀ। ਆ ਦੇਖੋ, ਫੇਰ ਆਪਾਂ ਇਹਨੂੰ ਇਸ ਤਰ੍ਹਾਂ ਬੁਣ ਲਿਆ ਜੀ। ਅਗਲਾ ਕੁੰਡਾ ਫੇਰ ਇਸ ਤਰ੍ਹਾਂ, ਫੇਰ ਪਿਛਲਾ ਅੱਗੇ ਤੇ ਅਗਲਾ ਪਿੱਛੇ ਆਪਾਂ ਇਸ ਤਰ੍ਹਾਂ ਬੁਣ ਲੈਣਾ ਜੀ। ਆ ਦੇਖੋ, ਫੇਰ ਅਗਲਾ ਕੁੰਡਾ ਬੁਣ ਲਿਆ, ਫੇਰ ਉਹਨੂੰ ਬੈਕ ਸਾਈਡ ਪਿੱਛੇ ਕਰ ਲਿਆ, ਪਿਛਲੇ ਨੂੰ ਅੱਗੇ ਕਰ ਲਿਆ ਜੀ। ਦੇਖੋ, ਫੇਰ ਇਹਨੂੰ ਇਸ ਤਰ੍ਹਾਂ ਬੁਣਤਾ। ਫੇਰ ਆਪਾਂ ਅਗਲਾ ਕੁੰਡਾ ਬੁਣ ਲਿਆ, ਉਵੇਂ ਜਿਵੇਂ ਫੇਰ ਇੱਕ ਅੱਗੇ ਇੱਕ ਪਿੱਛੇ ਕਰਕੇ ਆਪਾਂ ਇਸ ਤਰ੍ਹਾਂ ਬੁਣ ਲਿਆ ਜੀ। ਫੇਰ ਅਗਲਾ ਕੁੰਡਾ ਬੁਣ ਲਿਆ, ਫੇਰ ਉਹਨੂੰ ਅੱਗੇ ਉਹਨੂੰ ਪਿੱਛੇ ਕਰਕੇ ਇਸ ਤਰ੍ਹਾਂ ਫੇਰ ਬੁਣ ਲਿਆ ਜੀ। ਫੇਰ ਅਗਲਾ ਕੁੰਡਾ ਬੁਣ ਲਿਆ, ਫੇਰ ਅਗਲੇ ਨੂੰ ਪਿੱਛੇ ਤੇ ਪਿੱਛੇ ਨੂੰ ਅੱਗੇ ਕਰ ਲਿਆ ਜੀ, ਇਸ ਤਰ੍ਹਾਂ ਫੇਰ ਬੁਣ ਲਿਆ। ਫੇਰ ਅਗਲਾ ਕੁੰਡਾ ਇੱਕ ਬੁਣ ਲਿਆ, ਫੇਰ ਅਗਲਾ ਪਿੱਛੇ ਤੇ ਪਿਛਲਾ ਅੱਗੇ ਇਸ ਤਰ੍ਹਾਂ ਕਰ ਲਿਆ ਜੀ। ਇੱਕ ਇੱਕ ਕਰਕੇ ਆਪਾਂ ਸਾਰੀ ਸਿਲਾਈ ਇਸ ਤਰ੍ਹਾਂ ਲੰਘਾਤੀ ਜੀ। ਦੇਖੋ, ਫੇਰ ਹੁਣ ਆਪਣੀ ਜਿਹੜੀ ਉਲਟੀ ਸਿਲਾਈ ਆ ਉਹ ਇਸ ਤਰ੍ਹਾਂ ਹੀ ਫਿਰ ਆਪਣੀ ਉਲਟੀ ਨਿਕਲ ਜੂ ਜੀ, ਇਸ ਤਰ੍ਹਾਂ। ਦੇਖੋ, ਇਸ ਤਰ੍ਹਾਂ ਆਪਣੀ ਇਹ ਸਿਲਾਈ ਉਲਟੀ ਲੰਘ ਗਈ। ਇੱਕ ਇਹ ਹੋ ਗਈ ਉਲਟੀ ਜੀ, ਇੱਕ ਹੁਣ ਆਪਾਂ ਸਿੱਧੀ ਟਪਾ ਲਈ।
ਇੱਕ ਫੇਰ ਉਲਟੀ ਟਵਾ ਲਈ ਜੀ। ਇਹ ਤਿੰਨ ਸਲਾਈਆਂ ਇਸ ਤਰ੍ਹਾਂ ਨਿਕਲਣਗੀਆਂ ਜੀ, ਇੱਕ ਸਿੱਧੀ ਇੱਕ ਉਲਟੀ। ਤਿੰਨ ਸਲਾਈਆਂ ਤੋਂ ਬਾਅਦ ਚੌਥੀ ਸਿਲਾਈ ਦੇ ਵਿੱਚ ਇਹ ਫੇਰ ਇਸ ਤਰ੍ਹਾਂ ਹੀ ਡਿਜ਼ਾਈਨ ਬਣ ਜੂਗਾ ਆਪਣਾ। ਆਹ ਦੇਖੋ, ਇਸ ਤਰ੍ਹਾਂ ਫਿਰ ਇਹ ਆਪਣਾ ਡਿਜ਼ਾਈਨ ਬਣਿਆ। ਹੁਣ ਆਪਾਂ ਇੱਕ ਹੋਰ ਬਣਾਉਣੀ ਆ, ਦਿਖਾਉਂਦੇ ਆ ਤੁਹਾਨੂੰ, ਸਮਝ ਨਹੀਂ ਆਉਂਦੀ ਕਈ ਵਾਰੀ ਭੈਣਾਂ ਨੂੰ। ਫੇਰ ਆਪਾਂ ਇੱਕ ਸਿਲਾਈ ਕੱਢ ਦਿੰਦੇ ਆ ਜੀ। ਆਹ ਦੇਖੋ ਜੀ, ਇਹਨੂੰ ਪਿੱਛੇ ਤੇ ਪਿਛਲੇ ਨੂੰ ਜੀ ਅੱਗੇ, ਇਸ ਤਰ੍ਹਾਂ। ਅੱਗੇ ਕਰਕੇ ਇਸ ਤਰ੍ਹਾਂ ਆਪਾਂ ਬੁਣਤਾ ਜੀ। ਅਗਲਾ ਕੁੰਡਾ ਫੇਰ ਇਸ ਤਰ੍ਹਾਂ ਬੁਣ ਲਿਆ, ਫੇਰ ਪਿਛਲਾ ਅੱਗੇ ਤੇ ਅਗਲਾ ਪਿੱਛੇ ਕਰਤਾ। ਦੇਖੋ, ਫੇਰ ਅਗਲਾ ਕੁੰਡਾ ਬੁਣ ਲਿਆ। ਫੇਰ ਇਹਨੂੰ ਪਿਛਲੇ ਨੂੰ ਅੱਗੇ ਜੀ ਤੇ ਅਗਲੇ ਨੂੰ ਆਪਾਂ ਪਿੱਛੇ ਕਰ ਲਾ। ਵਾਲਾ ਤੇ ਉਹ ਮੈਂ ਕਰੀ ਜਾਨੀ ਆ। ਆ ਇਸ ਤਰ੍ਹਾਂ ਇੱਕ ਉਲਟਾਤਾ ਜੀ।
ਫੇਰ ਅੱਗੇ ਇੱਕ ਬੁਣ ਲਿਆ। ਫੇਰ ਇੱਕ ਅੱਗੇ ਕਰ ਲਿਆ ਜੀ। ਫੇਰ ਇੱਕ ਅੱਗੇ ਕਰ ਲਿਆ ਜੀ। ਬਹੁਤ ਹੀ ਆਸਾਨ ਤੇ ਬਹੁਤ ਹੀ ਸੌਖਾ ਜਿਹਾ ਇਹ ਤਰੀਕਾ ਜੀ ਡਿਜ਼ਾਈਨ ਬਣਾਉਣ ਦਾ, ਨਾਲੇ ਬਹੁਤ ਹੀ ਪਿਆਰਾ ਜਿਹਾ ਲੱਗਦਾ ਹੈ। ਕਿਸੇ ਵੀ ਉਸ 'ਚ ਬਣਾ ਸਕਦੇ ਹਾਂ ਆਪਾਂ, ਕੋਟੀ ਸਵੈਟਰ ਦੇ ਵਿੱਚ, ਜਾਕਟ ਵਗੈਰਾ ਦੇ ਵਿੱਚ। ਦੇਖੋ, ਬਹੁਤ ਪਿਆਰਾ ਤੇ ਬਹੁਤ ਹੀ ਸੋਹਣਾ ਜਿਹਾ ਇਹ ਡਿਜ਼ਾਈਨ ਬਣਦਾ। ਤਿੰਨ ਸਲਾਈਆਂ, ਇੱਕ ਸਿੱਧੀ ਇੱਕ ਪੁੱਠੀ, ਇਸ ਤਰ੍ਹਾਂ ਲੰਘਦੀਆਂ ਤੇ ਇੱਕ ਸਿਲਾਈ ਦੇ ਵਿੱਚ ਇਹ ਡਿਜ਼ਾਈਨ ਬਣਦਾ। ਦੇਖੋ, ਬਾਕੀ ਤੁਸੀਂ ਮੇਰੀ ਵੀਡੀਓ ਨੂੰ ਵੇਖਿਆ, ਮੈਨੂੰ ਸੁਣਿਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਹੱਸਦੇ ਰਹੋ, ਵਸਦੇ ਰਹੋ ਤੇ ਸੋਹਣੀਆਂ ਸੋਹਣੀਆਂ ਵੀਡੀਓ ਅੱਗੇ ਤੋਂ ਵੇਖਦੇ ਰਹੋ ਜੀ। Thank you.